ਜਿਹਨੇ ਰੋਟੀ ਨਹੀਂ ਖਾਧੀ ਸਰਦਾਰ ਜੀ ਉਹ ਹੀ ਹੋ ਰਹੇ ਆ। ਆਈ ਗਿਰੂਦ ਆਈ ਗਿਰੂਦ ਕਿ ਕਰਾ ਲਾਗੂ ਜੀ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਹੋ ਗਏ। ਬੋਲੇ ਇਸਾ ਉਹ ਪਾਉ ਕੋ ਰਹੇ ਹੋ ਜਿੱਤੇ ਮੇਰੇ ਕੋਲ ਜਿੱਤੇ ਰਹਿੰਦੇ ਹਾਂ ਜੀ। ਹਾਂ ਜੀ। ਮੈਂ ਤਾਂ ਸਭ ਤੋਂ ਪਹਿਲਾਂ ਫਰੀਦਕੋਟ ਦੀ ਧਰਤੀ ਦਾ ਸ਼ਬਦ ਨਹੀਂ ਹੈ ਕਿਦਾਂ ਸੀ ਇਹਨਾਂ ਦਾ ਧੰਨਵਾਦ ਕਰੀਏ ਮੇਰੇ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਪਿਆਰ ਸਤਿਕਾਰ ਦਿੱਤਾ ਜੋ ਕਿ ਇਹਨਾਂ ਆਪ ਮੁਹਾਰਤ ਕੇ ਚਲੇ ਇਹ ਪਹਿਲਾ ਇਤਿਹਾਸ ਰਚਿਆ ਗਿਆ ਵੋਟਾਂ ਦੇ ਵਿੱਚ ਜਿਹੜਾ ਬਿਨਾਂ ਨਸ਼ੇ ਤੋਂ ਬਿਨਾਂ ਕਿਸੇ ਪੈਸੇ ਤੋਂ ਜਿੱਤਿਆ ਗਿਆ ਹਾਂ ਇਸ ਤੋਂ ਇਲਾਵਾ ਮੇਰੇ ਲਈ ਕੋਈ ਕੋਈ ਲਫ਼ਜ਼ ਨਹੀਂ ਹੈ ਮੇਰੇ ਕੋਲ ਜਦੋਂ ਜਦੋਂ ਸਮੀਕਰਨ ਬਦਲੇ ਨੇ 20 ਤਰੀਕ ਤੋਂ ਬਾਅਦ ਪਹਿਲਾ ਸਮੀਕਰਨ ਕੁਝ ਹੋਰ ਸੀ ਕਿਸ ਤਰੀਕੇ ਦਾ ਲੱਗਿਆ ਉਹ ਤੁਹਾਨੂੰ ਅਸੀਂ ਫਰੀਦਕੋਟ ਦੀ ਧਰਤੀ ਨੂੰ ਇਸੇ ਲਈ ਛੋੜਿਆ ਸੀ ਕਿਉਂਕਿ ਇਹ ਪੰਥਕ ਹੈ ਇੱਥੇ ਇੱਥੇ ਜਿਹੜੇ ਚਿਹਰੇ ਨੇ ਨਾ ਸਾਰੇ ਪੰਥਕ ਚਿਹਰੇ ਨੇ ਤੇ ਸਾਨੂੰ ਆ ਸਾਨੂੰ ਉਮੀਦ ਸੀ ਕਿ ਇੱਥੋਂ ਜੋ ਸਾਨੂੰ ਮਾਣ ਮਿਲੇਗਾ ਹੋਰ ਕਿਸੇ ਧਰਤੀ ਤੋਂ ਨਹੀਂ ਮਿਲੇਗਾ ਬੋਲੇ ਸੋਨ ਹੈ ਅੱਲਾਹ ਜ਼ਿਲਾ। ਅੱਗੇ ਕੀ ਸੋਚਿਆ ਹੈ ਕਿ ਕੀ ਕਰਨਾ ਹੈ ਐਮਪੀ ਬਣ ਕੇ ਹੁਣ ਅੱਗੇ ਕੁਝ ਸੋਚਿਆ ਹੈ ਹਾਂਜੀ ਅੱਗੇ ਪਹਿਲਾਂ ਸਭ ਤੋਂ ਪਹਿਲਾਂ ਦਾ ਮੁੱਦਾ ਹੋਗਾ ਸਾਡਾ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਆ ਉਹ ਉਹ ਆਪਾਂ ਪਾਰਲੀਮੈਂਟ ਦੇ ਵਿੱਚ ਕਰਾਂਗੇ ਤੇ ਜਿਹੜੇ ਨੌਜਵਾਨ ਮੇਰੇ ਵੀਰ ਨੇ ਉਹਨਾਂ ਲਈ ਆਪਾਂ ਪਿੰਡ-ਪਿੰਡ ਦੇ ਵਿੱਚ ਪ੍ਰਚਾਰਕ ਰੱਖਾਂਗੇ ਤਾਂ ਕਿ ਜੋ ਸਾਡੀ ਸਿੱਖ ਕੌਮ ਲਈ ਜਾਗਰੂਕ ਕਰ ਸਗੀ ਆਪਾਂ ਨਾਲੋਂ ਤੇ ਕਿਸਾਨੀ ਮੁੱਦੇ ਹੋ ਗਏ ਬੰਦੀ ਸਿੰਘਾਂ ਦਾ ਮੁੱਦਾ ਉਹ ਜਿਹੜਾ ਮੇਨ ਆ ਸਾਡਾ ਪੰਜਾਬ ਦਾ ਹਨਾ ਉਹ ਵੀ ਆਪਾਂ ਸਾਰੇ ਮੁੱਦੇ ਲੈ ਕੇ ਆਵਾਂਗੇ ਜਿਵੇਂ ਪਿਛਲੀ ਸਰਕਾਰਾਂ ਨੇ ਬੇਅਦਬੀ ਮਸਲੇ ਨੂੰ ਲੈ ਕੇ ਉਹ ਤੋਂ ਚੁੱਪ ਕਰ ਜਾਂਦੇ ਸੀ ਕਿਸੇ ਐਸੀ ਜੀ ਤਰੀਕੇ ਦੇ ਨਾਲ ਤਾਂ ਹੀ ਹੋ ਗਿਆ ਕਿ ਭਾਈ ਸਾਹਿਬ ਜਿੱਤ ਗਏ ਨੇ ਤੇ ਉਹ ਜਿਹੜੇ ਮੁੱਦੇ ਨੇ ਉਹ ਭੁੱਲ ਜਾਣ ਕਿਉਂਕਿ ਉਹ ਤਾਂ ਚੁੱਪ ਕਰਦੇ ਸੀ ਕਿਉਂਕਿ ਉਹਨਾਂ ਨੂੰ ਉੱਪਰੋਂ ਆਰਡਰ ਆਉਂਦੇ ਸੀ ਅਸੀਂ ਆਜ਼ਾਦ ਖੜੇ ਆ ਸਾਡੀ ਸੋਚ ਵੀ ਆਜ਼ਾਦ ਹੈ ਸਾਨੂੰ ਜੋ ਪੰਥ ਹੁਕਮ ਲਾਊਗਾ ਅਸੀਂ ਉਹ ਸਿਰ ਮੱਥੇ ਹੋਊਗਾ ਅਸੀਂ ਕਿਸੇ ਦੇ ਦਬਾਅ ਥੱਲੇ ਨਹੀਂ ਅਸੀਂ ਜੋ ਪੰਥ ਸਾਨੂੰ ਕਹੂਗਾ ਅਸੀਂ ਉਹ ਕਰਾਂਗੇ ਹਮਮ ਰੀਤਕੁਰ ਦੇ ਲੋਕਾਂ ਦਾ ਕਿਵੇਂ ਧੰਨਵਾਦ ਕਰੋਗੇ ਕਿਹੜੇ ਸ਼ਬਦਾਂ ਚ ਹੈ ਹੀ ਨਹੀਂ ਸ਼ਬਦ ਸ਼ਬਦ ਹੀ ਨਹੀਂ ਮੇਰੇ ਕੋਲ ਹੈ ਨਾ ਲਈ ਮੈਂ ਸੱਚੀ ਤਰ੍ਹਾਂ ਕੁਝ ਵੀ ਨਹੀਂ ਕਹਿ ਸਕਦੀ ਇਹ ਹੀ ਹੈ ਜੀ ਸਾਡੇ ਲਈ ਰੱਬ ਨੇ ਰੱਬ ਤੋਂ ਵੀ ਰੱਬ ਰੱਬ ਨੇ ਸਾਡੇ ਲਈ ਸਾਡੇ ਲਈ ਆ ਪ੍ਰਭ ਨੀਚੇ ਇਹਨਾਂ ਨੂੰ ਫੇਕ ਤੇ ਇੱਕ ਪਾਸੇ ਦੇਖੇ ਵੱਡੇ ਵੱਡੇ ਕਲਾਕਾਰ ਆ ਰਹੇ ਸੀ ਵੱਡੇ ਵੱਡੇ ਰੋਡ ਸ਼ੋਅ ਹੋ ਰਹੇ ਸੀ ਪੰਜਾਬ ਦਾ ਮੁੱਖ ਮੰਤਰੀ ਤਕਰੀਬਨ ਕਿੰਨੇ ਰੋਡ ਸ਼ੋਅ ਕਰਕੇ ਗਿਆ ਇੱਥੇ ਆ ਕੇ ਹਨਾ ਤੇ ਇੱਕ ਪਾਸੇ ਲੱਗਦਾ ਸੀ ਕਿ ਇੱਕ ਪੰਥ ਦੀ ਗੱਲ ਕਰਨ ਵਾਲੇ ਇੱਕ ਆਮ ਬੰਦੇ ਨੇ ਉਦੋਂ ਕਿਸ ਤਰ੍ਹਾਂ ਕਿਤਾ ਲੱਗਦਾ ਸੀ ਮੈਨੂੰ ਇਹ ਲੱਗਦਾ ਸੀ ਕਿ ਜੋ ਗੁਰੂ ਮਹਾਰਾਜ ਗੁਰਗੋਬਿੰਦ ਸਿੰਘ ਦੀ ਸੰਗਤ ਹੈ ਨਾ ਉਸ ਤੋਂ ਉੱਪਰ ਕੁਝ ਵੀ ਨਹੀਂ ਹੈ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹ ਕਿਹਾ ਹੈ ਮੇਰਾ ਕੱਲਾ ਕੱਲਾ ਸਿੰਘ ਸਵਾ ਲੱਖ ਦੇ ਬਰਾਬਰ ਹੈ ਉਹ ਮੇਰੇ ਵੀਰਾਂ ਨੇ ਕਰਕੇ ਦਿਖਾਇਆ ਉਹਨਾਂ ਤੋਂ ਉੱਪਰ ਤਾਂ ਕੋਈ ਲੀਡਰ ਆਉਂਦਾ ਨਾ ਕੋਈ ਕਲਾਕਾਰ ਆਉਂਦਾ ਸਾਰੇ ਉਹਨਾਂ ਦੇ ਕਚੀਰਿਆਂ ਦਾ ਤੁਹਾਡੇ ਖਿਲਾਫ ਰੋਸਾ ਰਿਆ ਤੇ ਪ੍ਰਚਾਰ ਵੀ ਤੁਹਾਡੇ ਖਿਲਾਫ ਕੀਤਾ ਗਿਆ ਬੋਲਿਆ ਗਿਆ ਕੈਂਡੀਡੇਟ ਵੀ ਦਿੱਤੇ ਗਏ ਕੁਝ ਕਹੋਗੇ ਨਹੀਂ ਜਿੱਦਾਂ ਦੀ ਉਹਨਾਂ ਦੀ ਸੋਚ ਸੀ ਉਹਨਾਂ ਨੇ ਵਰਤੀ ਆ ਇਸ ਤੋਂ ਇਲਾਵਾ ਮੈਂ ਇਹਨਾਂ ਨੂੰ ਕੁਝ ਨਹੀਂ ਕਹੂੰਗੀ ਇੱਕ ਹੋਰ ਪਾਰਟੀ ਸੀ ਆਪਣੇ ਉਹ ਕਹਿੰਦੇ ਸੀ ਅਸੀਂ ਪੰਥਕਾਂ ਤਾਂ ਕੀ ਲੱਗਦਾ ਇਹ ਜੋ ਪੰਥਕ ਹੁਣ ਜਿਹੜਾ ਪੰਥਕ ਆਇਆ ਇਹ ਪੰਥਕ ਸੀ ਜਾਂ ਉਹ ਪੰਥਕ ਹੈ ਕੀ ਚੀਜ਼ ਲੱਗਦਾ ਉਹ ਤੁਸੀਂ ਵੀ ਸਮਝਦਾਰ ਹੋ ਸਾਰੇ ਮੈਂ ਉਹਨਾਂ ਬਾਰੇ ਕੁਝ ਨਹੀਂ ਬੋਲਣਾ ਚਾਹਾਂਗੇ ਤੁਸੀਂ ਵੀ ਸਮਝਦਾਰ ਹੋ ਕੌਣ ਪੰਥਕ ਹੈ ਤੇ ਕੌਣ ਕੀ ਕਿਨੇ ਮਤ ਤੁਹਾਸੀਂ ਅੰਦਰੋਂ ਆਇਓ ਕੀ ਅੰਦਰ ਸਰਟੀਫਿਕੇਟ ਮਿਲ ਗਿਆ ਜਾਂ ਕੀ ਨਹੀਂ ਹਲੇ ਟਾਈਮ ਲੱਗੂਗਾ 1 ਘੰਟੇ ਦੀ ਉਹਨਾਂ ਨੇ ਵੇਟ ਹੋੜ ਦਿੱਤੀ ਹੈ 1 ਘੰਟੇ ਬਾਅਦ ਕਹਿ ਰਹੇ ਆ ਕਿ ਮਿਲੂਗਾ ਹਾਂਜੀ ਕੋ ਡਰ ਸੀ ਸਵੇਰੇ ਅੱਜ ਮੰਦ ਦੇ ਵਿੱਚ ਹੈ ਸੀ ਕੁਝ ਨਹੀਂ ਬਿਲਕੁਲ ਵੀ ਨਹੀਂ ਸੀ ਯਾਰ ਉਤਰਾ ਚੜਾ ਜਾਉਂਦਾ ਰਿਹਾ ਨਾ ਪਹਿਲਾਂ ਇੱਕ ਵਾਰ ਮਨ ਨੂੰ ਲੱਗਿਆ ਸੀ ਜਦੋਂ ਥੋੜੀਆਂ ਮਸ਼ੀਨਾਂ ਲੇਟ ਹੋਈਆਂ ਸੀ ਵੈਸੇ ਸਾਡੇ ਮਨ ਚ ਕੋਈ ਸ਼ੱਕ ਨਹੀਂ ਸੀ ਮਸ਼ੀਨਾਂ ਲੇਟ ਨੂੰ ਲੈ ਕੇ ਤੁਹਾਨੂੰ ਲੱਗਿਆ ਸੀ ਇਹ ਚੀਜ਼ਾਂ ਕੋਈ ਡਰ ਸੀਗਾ ਦਿਮਾਗ ਚ ਥੋੜਾ ਜਿਹਾ ਸੀ ਜਦੋਂ ਜਦੋਂ ਸਟਾਰਟਿੰਗ ਦੇ ਵਿੱਚ ਰੁਝਾਨ ਆਏ ਨੇ ਉਦੋਂ ਥੋੜਾ ਮੋਟਾ ਡਰ ਲੱਗਦਾ ਸੀ ਜਦੋਂ 2 400 ਦਾ ਘੇਰ ਫੇਰ ਚੱਲ ਰਹੀ ਸੀ ਕੰਫੀਡੈਂਸ ਪੂਰਾ ਸੀ ਪੂਰਾ ਸੀ ਸਾਰੇ ਪਰਿਵਾਰ ਦਾ ਪੂਰੇ ਪਰਿਵਾਰ ਦਾ ਵਿਸ਼ਵਾਸ ਕਰੂ ਹੋ ਗਿਆ ਸੀ ਕਿ ਹੁਣ ਜਿੱਤ ਬਾਕੀ ਹੈ ਮੈਨੂੰ ਤਾਂ ਟੁੱਟਿਆ ਹੀ ਨਹੀਂ ਵਿਸ਼ਵਾਸ ਖੋਣਾ ਦੋ ਮੈਨੂੰ ਟੁੱਟਿਆ ਹੀ ਨਹੀਂ ਵਿਸ਼ਵਾਸ ਮੈਨਾਂ ਸੰਗਤ ਦੇ ਉੱਤੇ ਭਰੋਸਾ ਸੀ ਕਿ ਇਹਨਾਂ ਨੇ ਸਾਡੇ ਨਾਲ ਇੰਨਾ ਪਿਆਰ ਸਤਿਕਾਰ ਦਿੱਤਾ ਭਰੋਸਾ ਟੁੱਟਿਆ ਹੀ ਨਹੀਂ ਹੈ ਹਾਂਜੀ ਠੀਕ ਹੈ